ਬਾਰਡਰ ਉੱਤੇ ਇੱਕ ਪਿੰਡ ਹੈ, ਪਿੰਡ ਜੈਨਪੁਰ, ਤੇ ਅੱਜ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਆਮ ਪਾਰਟੀ ਦੇ ਉਮੀਦਵਾਰ ਕਲਸੀ ਸ਼ੈਰੀ ਜੀ ਉਹ ਇੱਥੇ ਪਹੁੰਚੇ ਨੇ। ਅੱਜ ਇੱਕ ਰੋਡ ਸ਼ੋਅ ਦੇ ਰੋਡ ਸ਼ੋਅ ਦੌਰਾਨ ਜਿਹੜਾ ਪਿੰਡਾਂ ਪਿੰਡਾਂ ਦੇ ਦੌਰੇ ਜਿਹੜੇ ਨੇ ਉਹ ਬਾਰਡਰ ਤੇ ਲੋਕ ਕਰ ਰਹੇ ਨੇ। ਸੋ ਲੋਕ ਕਾਫੀ ਇਕੱਠੇ ਹੋ ਚੁੱਕੇ ਨੇ ਇੱਥੋਂ ਉਹਨਾਂ ਨੂੰ ਵੇਖਣ ਵਾਸਤੇ, ਉਹਨਾਂ ਦਾ ਜਿਹੜਾ ਇੰਤਜ਼ਾਰ ਕਰ ਰਹੇ ਨੇ ਔਰ ਫੁੱਲਾਂ ਵਿੱਚ ਹੱਥਾਂ ਵਿੱਚ ਫੁੱਲਾਂ ਦੇ ਜਿਹੜੇ ਹਾਰ ਨੇ ਉਹ ਫੜੇ ਹੋਏ ਨੇ। ਸਾਡੇ ਨਾਲ ਕੁਝ ਬੀਬੀਆਂ ਮਾਤਾਵਾਂ ਨੇ, ਉਹ ਵੀ ਉਹਨਾਂ ਦਾ ਇੰਤਜ਼ਾਰ ਕਰ ਰਹੀਆਂ ਨੇ।
ਸਰਕਾਰ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਹੀ ਸ਼ੈਰੀ ਸਾਹਿਬ ਜੀ ਦੇ ਆਉਣ ਤੇ ਇਕੱਠੇ ਹੋਏ ਆ ਔਰ ਜੋ ਸਰਕਾਰਾਂ ਵਾਅਦੇ ਕਰਦੀਆਂ ਆਈਆਂ, ਕੁਝ ਪੂਰੇ ਹੁੰਦੇ ਆ, ਕੁਝ ਨਹੀਂ ਵੀ ਹੁੰਦੇ। ਔਰ ਅਸੀਂ ਆਸ ਕਰਦੇ ਹਾਂ ਕਿ ਜੇ ਆਮ ਆਦਮੀ ਪਾਰਟੀ ਨੂੰ ਅਸੀਂ ਚੁਣਿਆ ਹੈ ਤੇ ਇਹ ਸਾਡਾ ਜੋ ਵਾਅਦੇ ਹਨ ਉਹਨਾਂ ਤੇ ਖਰੇ ਉਤਰਨਗੇ। ਇਸ ਤੋਂ ਇਲਾਵਾ ਅੱਜ ਚੰਗਾ ਲੱਗਿਆ ਕਿ ਇੱਕ ਸ਼ਹਿਰ ਵਿੱਚੋਂ ਉੱਠ ਕੇ ਆਮ ਲੋਕਾਂ ਵਿੱਚ ਆ ਕੇ ਇਹਨਾਂ ਨੇ ਆਪਣੇ ਸਾਡੇ ਦੁੱਖ ਨੂੰ ਆਪਣਾ ਸਮਝਿਆ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ।
ਜਿਹੜਾ ਬਿੱਲ ਮਾਫ ਹੋਇਆ ਉਹਦੇ ਵਾਸਤੇ ਕੀ ਚਾਹੋਗੇ, ਕੀ ਕਿੰਨਾ ਕੁ ਫਾਇਦਾ ਹੋਇਆ ਸਾਨੂੰ?
ਉਹ ਤੇ ਸਾਰਿਆਂ ਲਈ ਬਹੁਤ ਫਾਇਦੇ ਹੋਏ ਆ, ਆਪਣੇ ਆਮ ਜਨਤਾ ਨੂੰ ਵੀ ਹੋਏ ਆ ਤੇ ਆਪਣੇ ਸਿੱਖ ਵੀਰਾਂ ਨੂੰ, ਹਰ ਇੱਕ ਧਰਮ ਮਤਲਬ ਪ੍ਰਕਾਰ ਦੇ ਲੋਕਾਂ ਨੂੰ ਫਾਇਦੇ ਹੋਏ ਆ। ਇਸ ਕਰਕੇ ਜੇ ਸਰਕਾਰ ਦੀ ਸਪੋਰਟ ਅਸੀਂ ਕਰਾਂਗੇ ਤੇ ਉਹ ਸਾਨੂੰ ਸਪੋਰਟ ਕਰਨਗੇ।
ਔਰ ਵੱਡੀ ਗੱਲ ਇਹ ਹੈ ਵੀ ਲੋਕਾਂ ਦੀਆਂ ਅੱਖਾਂ 'ਚ ਆਸ ਹੈ ਵੀ ਇਹ ਕੁਝ ਕਰਨਗੇ।
ਕਲਸੀ, ਬਿਲਕੁਲ ਬਾਰਡਰ ਏਰੀਆ ਤੇ ਇਹ ਬਾਰਡਰ ਬੈਲਟ ਆ, ਬਾਰਡਰ ਵਾਸਤੇ ਕੀ ਕਰਨਾ ਚਾਹੋਗੇ ਜੇ ਤੁਸੀਂ ਜਿੱਤ ਕੇ ਆਉਂਦੇ ਹੋ ਤੇ?
ਸਭ ਤੋਂ ਪਹਿਲੀ ਵੱਡੀ ਗੱਲ ਹੈ ਨਸ਼ਾ, ਜਿਹੜਾ ਬਾਰਡਰਾਂ 'ਤੇ ਨਸ਼ਾ ਹੁੰਦਾ, ਸਾਨੂੰ ਸਭ ਤੋਂ ਪਹਿਲਾਂ ਉਹਨੂੰ ਰੋਕਣਾ ਪੈਣਾ ਕਿਸੇ ਨਾ ਕਿਸੇ। ਫਿਰ ਨੌਜਵਾਨ ਯੂਥ ਆਗੂ ਨੇ ਇੰਡਸਟਰੀ, ਇੰਡਸਟਰੀ ਦੇ ਨਾਲ ਨਾਲ ਹਸਪੀਟਲ ਵੱਡੇ, ਕਈ ਐਸੇ ਮੁੱਦੇ ਨੇ ਜਿਹੜੇ ਲੈ ਕੇ ਆਪਾਂ ਜਾਵਾਂਗੇ ਔਰ ਮੈਨੂੰ ਆਸ ਹੈ ਵੀ ਉਹਦਾ ਹੱਲ ਵੀ ਕਰਾਂਗੇ।
ਜੇ ਨਸ਼ੇ ਦੀ ਗੱਲ ਕਰੀਏ ਤੇ ਨਸ਼ਾ ਤੁਹਾਨੂੰ ਲੱਗਦਾ ਕਿ ਸੈਂਟਰ ਸਰਕਾਰ ਦਾ ਹੱਥ ਹੈਗਾ, ਕਿਉਂਕਿ ਬਾਰਡਰ ਜਿਹੜੀ ਆ ਜਿੰਨਾ ਕੰਟਰੋਲ ਆ ਉਹ ਸੈਂਟਰ ਦਾ ਹੁੰਦਾ?
ਬਿਲਕੁਲ ਜੀ, ਨਸ਼ਾ ਆਉਣੀ ਇੱਧਰੋਂ ਦੇ ਹੈ ਸਾਰਾ। ਸੋ ਦੁੱਖ ਦੀ ਗੱਲ ਇਹ ਆ ਵੀ ਜਿੰਨਾ ਪੁਖਤਾ ਪ੍ਰਬੰਧ ਹੋਣੇ ਚਾਹੀਦੇ ਆ ਓਨੇ ਹੈ ਨਹੀਂ।
ਕਲਸੀ ਸਾਹਿਬ, ਜਿਹੜਾ ਹਜ਼ਾਰ ਰੁਪਏ ਦੀ ਗੱਲ ਕਰੀਏ ਤੇ ਹਜ਼ਾਰ ਰੁਪਏ ਹਜੇ ਬੀਬੀਆਂ ਨੂੰ ਮਿਲੇ ਨਹੀਂ, ਬੀਬੀਆਂ ਮੰਗਦੀਆਂ ਨੇ।
ਬਿਜਲੀ ਦੇ ਛੇ ਸੌ ਯੂਨਿਟ ਨਹੀਂ ਮੰਗੇ, ਉਹ ਅਸੀਂ ਉਤਰਾ ਹੀ ਦੇ ਦਿੱਤੇ ਤੇ ਸਾਨੂੰ ਕਿਸੇ ਨੇ ਵਧਾਈ ਤੱਕ ਨਹੀਂ ਦਿੱਤੀ। ਹੁਣ ਅਸੀਂ ਵੀ ਕਹਿੰਦੇ ਆ ਵੀ ਮੰਗ ਕਿ ਸਾਨੂੰ ਕਹਿਣ ਤੇ ਜਦੋਂ ਪੂਰੀ ਗਰੰਟੀ ਕਰਾਂਗੇ ਤੇ ਚਾਅ ਦੂਣਾ ਹੁੰਦਾ, ਸੋ ਫਿਕਰ ਨਾ ਕਰੋ।
ਸ਼ਮਸ਼ੇਰ ਜੀ, ਕੁਝ ਕਹਿਣਾ ਚਾਹੋਗੇ ਜੀ?
ਆ ਇੰਨਾ ਵੱਡਾ ਇਕੱਠ ਭਖਦੀ ਧੁੱਪ ਦੇ ਵਿੱਚ ਇਕੱਠ ਇਹ ਦੱਸਦਾ ਹੈ ਕਿ ਲੋਕ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਨੇ। ਸ਼ੈਰੀ ਕਲਸੀ ਆਮ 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 ਆਦਮੀ ਪਾਰਟੀ ਦਾ ਸਾਡਾ ਕੈਂਡੀਡੇਟ ਹੈ, ਇਹਨੂੰ ਪਿਆਰ ਕਰਦੇ ਨੇ। ਦੋ ਘੰਟੇ ਤੋਂ ਲੋਕ ਇੰਤਜ਼ਾਰ ਕਰ ਰਹੇ ਨੇ। ਸੋ ਇਹ ਲੋਕਾਂ ਦਾ ਪਿਆਰ ਦੱਸਦਾ ਕਿ ਆਮ ਆਦਮੀ ਪਾਰਟੀ ਇਸ ਵਾਰ ਜਿੰਦਾਬਾਦ ਹੋਏਗਾ।
ਵੋਟਾਂ ਵਾਸਤੇ ਅਪੀਲ, ਵੋਟਾਂ ਵਾਸਤੇ ਕੀ ਅਪੀਲ ਹੈਗੀ ਆ?
ਇਹ ਸਾਰੇ ਵੋਟ ਵਾਲੇ ਨੇ ਜੀ, ਇਹ ਸਾਰੇ ਆਪ ਮੁਹਾਂਦਰੇ ਆਏ ਨੇ, ਸਾਰੇ ਵੋਟ ਪਾਉਣ ਲਈ ਆਏ ਨੇ, ਕਾਹਲੇ ਨੇ। ਇਹ ਤੇ ਕਹਿੰਦੇ ਜੇ ਅੱਜ ਵੋਟਾਂ ਪੈਂਦੇ, ਅੱਜ ਹੀ ਅਸੀਂ ਬਟਨ ਦਬਾ ਦਬਾ ਕੇ ਗਰਮ ਕਰ ਦਈਏ। ਧੰਨਵਾਦ ਜੀ।